ਪਰ ਕਈ ਅਜਿਹੇ ਨੇ ਅਯੋਧਿਆ ਜਾਣ ਦੀ ਤਿਆਰੀ ਕਰ ਰਹੇ ਨੇ, ਪਰ ਅਸੀਂ ਇਸ ਦੇ ਧਰਮ ਦੇ ਵਿੱਚ ਉਹ ਕਰਨ ਦੀ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ, ਪਰ ਸਨਾਤਨੀ ਕਹਿ ਕੇ ਅੱਗੇ ਜਾਣ ਦੀ ਕੋਸ਼ਿਸ਼ ਕਰਨ ਕਿ ਅਸੀਂ ਜਿਹੜੇ ਸਿੱਖ ਨੇ ਸਨਾਤਨ ਧਰਮ ਦੇ ਵਿੱਚੋਂ ਨਿਕਲੇ ਹੋਏ ਨੇ।
ਦੇਖੋ, ਇਹਦੇ ਆਪੋ ਆਪਣਾ ਬਚਾਅ ਕਰ ਰਹੇ ਹੋ। ਉਸੇ ਹਰਜੀਤ ਸਿੰਘ ਤੇ ਹੁਣ ਕਈ ਭੈਣਾਂ ਰੌਲਾ ਪਾ ਰਹੀ ਹੈ, ਕੋਈ ਕਹਿੰਦੀ ਮੇਰਾ ਰੇਪ ਕਰਤਾ ਹੈ, ਕੋਈ ਕਹਿੰਦੀ ਮੇਰੇ ਪੈਸਾ ਲੈ ਕੇ ਭੱਜ ਗਿਆ ਹੈ। ਹੋ ਸਕਦਾ ਵੀ ਕਿਤੇ ਉਹ ਆਪਣੇ ਆਪ ਨੂੰ ਬਚਾਉਣ ਲਈ, ਕਿਉਂਕਿ ਅਸੀਂ ਆ ਗੁਰੂ ਘਰ ਕੋਈ ਵੀ ਜਾ ਸਕਦਾ, ਪਰ ਕੋਈ ਖਾਲਸਾ ਪੰਥ ਸਨਾਤਨ ਧਰਮ ਚੋਂ ਨਹੀਂ ਗਾ।
ਕਿ ਸਨਾਤਨ ਧਰਮ ਦੇ ਵਿੱਚੋਂ ਸਿੱਖ ਨਿਕਲੇ ਹੋਏ ਨੇ, ਉੱਥੇ ਜਾ ਵੀ ਰਹੇ ਨੇ, ਪਰ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਇਸ ਤਰ੍ਹਾਂ ਲੱਗੇ ਹੋਏ ਨੇ, ਆਪ ਆਪਣੀਆਂ ਪੀੜ੍ਹੀਆਂ ਕਹਿ ਰਹੇ ਨੇ ਕਿ ਅਸੀਂ ਇਸ ਪੀੜ੍ਹੀ ਦੇ ਵਿੱਚੋਂ ਆ, ਸਾਨੂੰ ਇਹ ਚੀਜ਼ਾਂ ਨੇ, ਫਿਰ ਉਹਨਾਂ ਨੂੰ ਕਿਵੇਂ ਦੇਖਦੇ ਹੋ? ਫਿਰ ਉਹ ਸਿੱਖ ਨੇ, ਫਿਰ ਕੌਣ ਨੇ ਫਿਰ ਇਸ ਤਰੀਕੇ ਨਾਲ ਪ੍ਰਚਾਰ ਕਰ ਰਹੇ ਨੇ?
ਤੇ ਜੇ ਗੁਰੂ ਗੋਬਿੰਦ ਸਿੰਘ ਦਾ ਬਾਣਾ ਪਾ ਕੇ ਅੰਮ੍ਰਿਤ ਛਕ ਕੇ ਤੇ ਉੱਥੇ ਅਸੀਂ ਕੀ ਇਹ ਸਨਾਤਨ ਧਰਮ ਚੋਂ ਨਿਕਲੇ? ਨਹੀਂ, ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਖਾਲਸਾ ਖੰਡੇ ਬਾਟੇ ਚੋਂ ਪ੍ਰਗਟ ਹੋਇਆ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਜੇ ਭਾਰਤ ਦੇਸ਼ ਨੂੰ ਅਸੀਂ ਦੇਖਦੇ ਨਾ, ਅੱਜ ਅਸੀਂ ਸੁੱਖ ਦਾ ਸਾਹ ਲੈ ਰਹੇ ਹਾਂ, ਉਹ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਦੀ ਸ਼ਹੀਦੀ ਕਰਕੇ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਕਰਕੇ ਆ। ਹਿੰਦੂ ਤੁਰਕ ਦੋਹੋਂ ਸੇ ਨਿਆਰਾ, ਦਸਵੇਂ ਪਾਤਸ਼ਾਹ ਦੀ ਮਰਯਾਦਾ। ਦਸਵੇਂ ਪਾਤਸ਼ਾਹ ਨੇ ਉਹ ਖਾਲਸਾ ਸਾਜਿਆ, ਸਨਾਤਨ ਧਰਮ ਦੀ ਖਾਲਸਾ ਪੰਥ ਨੇ ਰੱਖਿਆ ਕੀਤੀ ਆ।
ਨਿਹੰਗ ਸਿੰਘ ਫੌਜ ਨੇ ਮੋਹਾਲੀ ਦੀਆਂ ਸੜਕਾਂ ਦੇ ਉੱਤੇ ਮੁਹੱਲਾ ਕੱਢਿਆ, ਸਿੰਘ ਸ਼ਹੀਦਾਂ ਦਰਸ਼ਨ ਕੀਤੇ, ਅੰਬ ਸਾਹਿਬ ਦਰਸ਼ਨ ਕੀਤੇ। ਉਸ ਤੋਂ ਬਾਅਦ ਗਰਾਊਂਡ ਦੇ ਵਿੱਚ ਫੌਜਾਂ ਸੱਜ ਗਈਆਂ। ਤਾਂ ਕਿ ਗੱਲਬਾਤ ਕਰਦੇ ਹਾਂ ਅਸੀਂ, ਬਾਬਾ ਕੁਲਵਿੰਦਰ ਸਿੰਘ ਜੀ ਸਾਡੇ ਨਾਲ ਨੇ। ਬਾਬਾ ਜੀ, ਪਹਿਲਾਂ ਤਾਂ ਮੁਹੱਲੇ ਬਾਰੇ ਜਾਣੂ ਕਰਾਇਓ ਕਿ ਅੱਜ ਜੋ ਮੁਹੱਲਾ ਕੱਢਿਆ ਗਿਆ ਇਹ ਕਿਸ ਰਿਗਾਰਡਿੰਗ ਕੱਢਿਆ ਗਿਆ, ਤਾਂ ਕੀ ਕੁਛ ਇਸ ਦੇ ਵਿੱਚ ਜਿਹੜਾ ਅੱਜ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਕਿ ਮਾਘੀ ਦਾ ਦਿਹਾੜਾ ਖਾਲਸਾ ਪੰਥ ਵੱਲੋਂ ਜੋ ਕਿ 40 ਮੁਕਤਿਆਂ ਦੀ ਸ਼ਹੀਦੀ ਮੁਕਤਸਰ ਸਾਹਿਬ, ਉੱਥੇ ਸਾਰੀ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਬੜੀ ਚੜ੍ਹਦੀ ਕਲਾ 'ਚ ਉਹਨਾਂ 40 ਮੁਕਤਿਆਂ ਨੂੰ ਯਾਦ ਕਰਦੇ ਹੋਏ, ਜਦੋਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਖਾਲਸਾ ਪੰਥ ਦਾ ਜੰਗ ਹੋਇਆ ਤੇ ਜਿਹੜੇ ਕਿ ਉੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ 40 ਸਿੰਘ ਬਦਾਵਾ ਦੇ ਕੇ ਆਏ ਸੀਗੇ, ਉਹ ਫਿਰ ਘਰਾਂ 'ਚੋਂ ਉਹਨਾਂ ਦੇ ਪਰਿਵਾਰਾਂ ਨੇ, ਬੀਬੀਆਂ ਨੇ ਤਾਨੇ ਮਿਹਣੇ ਮਾਰੇ। ਫਿਰ ਜਾ ਕੇ ਉੱਥੇ ਖਤਰਾਣੇ ਦੀ ਢਾਬ ਤੇ ਉਹਨਾਂ ਨਿਹੰਗ ਸਿੰਘਾਂ ਨੇ ਦਸਵੇਂ ਪਾਤਸ਼ਾਹ ਦੀ ਖਾਤਰ ਜੰਗ ਲੜਿਆ ਤੇ ਭਾਈ ਮਹਾ ਸਿੰਘ ਜੀ ਉਸ ਟਾਈਮ ਦੇ ਉਹ ਸਿੰਘਾਂ ਦੇ ਜਰਨੈਲ ਸੀਗੇ, ਜਦੋਂ ਸ਼ਹੀਦ ਹੋਏ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਹਨਾਂ ਦਾ ਉੱਥੇ ਜਿਹੜਾ ਕਿ ਬਦਾਵਾ ਦਿੱਤਾ ਸੀ ਮਹਾਰਾਜ ਨੂੰ ਉਹਨਾਂ ਨੇ ਉਸ ਜੰਗ ਸਮੇਂ, ਉਸ ਔਖੇ ਸਮੇਂ, ਫਿਰ ਵੀ ਦਸਵੇਂ ਪਾਤਸ਼ਾਹ ਨੇ ਜਦੋਂ ਉਹਨਾਂ ਨੇ ਜੰਗ 'ਚ ਸ਼ਹੀਦੀ ਦਿੱਤੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅਕਾਲ ਪੁਰਖ ਦਾ ਰੂਪ ਸੀ ਜਿਹੜੇ, ਮੈਂ ਹੂੰ ਪਰਮ ਪੁਰਖ ਕਾ ਦਾਸਾ, ਦੇਖਣ ਆਇਓ ਜਗਤ ਤਮਾਸ਼ਾ, ਉਹ ਅਕਾਲ ਪੁਰਖ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ। ਫਿਰ ਉਹਨਾਂ ਸਿੰਘਾਂ ਦਾ ਉਹਨਾਂ ਨੇ ਉੱਥੇ ਵਿਦਾਵਾ ਪਾੜਿਆ ਤੇ ਉਹਨਾਂ ਦੀ ਟੁੱਟੀ ਗੰਢੀ। ਤੇ ਇਸ ਕਰਕੇ ਅੱਜ ਉਹਨਾਂ ਸਿਧਾਂਤਾਂ ਤੇ ਉਹੀ ਮਰਯਾਦਾ, ਉਹੀ ਮਾਘੀ ਦਾ ਜੋੜ ਮੇਲਾ ਜਿਹੜਾ ਕਿ ਜੋ ਅੱਜ ਖਾਲਸਾ ਪੰਥ ਵੱਲੋਂ, ਕੌਮੀ ਇਨਸਾਫ ਮੋਰਚੇ ਵੱਲੋਂ, ਜਿਹੜਾ ਕਿ ਅੱਜ ਜਿੱਥੇ ਕੌਮੀ ਇਨਸਾਫ ਮੋਰਚਾ ਚੱਲਦਾ ਮੋਹਾਲੀ, ਚੰਡੀਗੜ੍ਹ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨਗਰ ਦੇ ਵਿੱਚ, ਅੱਜ ਤੁਸੀਂ ਵੇਖ ਸਕਦੇ ਖਾਲਸਾ ਪੰਥ ਵੱਲੋਂ ਘੋੜਿਆਂ ਦੀ ਨੇਜੇਬਾਜ਼ੀ, ਦੌੜਾਂ ਲਵਾਈਆਂ ਗਈਆਂ, ਸ਼ਸਤਰ ਵਿੱਦਿਆ ਦੇ ਅਖਾੜੇ ਚੱਲਦੇ ਪਏ ਨੇ। ਤੁਸੀਂ ਅੱਜ ਖਾਲਸੇ ਦਾ ਉਹੀ ਜਾਹੋ ਜਲਾਲ ਜਿਹੜੇ ਜੰਗਜੂ ਕਰਤੱਵ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜਾ ਕਿ ਖਾਲਸਾ ਸਾਜਿਆ ਸੀ ਵੀ ਖਾਲਸਾ ਤਿਆਰ ਬਰ ਤਿਆਰ, ਉਹੀ ਜੰਗਜੂ ਕਰਤੱਵ ਅੱਜ ਖਾਲਸੇ ਪੰਥ ਨੂੰ ਇਕੱਠੇ ਹੋ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਕਰਨ ਦੀ ਲੋੜ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਆਂ ਕੁਰਬਾਨੀਆਂ, ਉਹਦੇ ਪਰਿਵਾਰ ਦੀ ਸ਼ਹੀਦੀ, ਸਾਰਾ ਖਾਲਸਾ ਪੰਥ ਉਸ ਟਾਈਮ ਤੇ ਕਿੰਨਾ ਖਾਲਸਾ ਪੰਥ ਸ਼ਹੀਦ ਹੋਇਆ। ਇਸ ਕਰਕੇ ਸਾਨੂੰ ਉਹਨਾਂ ਸਿਧਾਂਤਾਂ ਤੇ ਉਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬੱਚੇ, ਉਹੀ ਪਰਿਵਾਰ, ਉਹੀ ਮਾਤਾਵਾਂ, ਸਾਰਿਆਂ ਨੂੰ ਦੇਖਦੇ ਹੋਏ ਅੱਜ ਗੁਰੂ ਘਰ ਦੀ ਗੱਲ ਕਰਨ ਦੀ ਲੋੜ ਹੈ, ਅੰਮ੍ਰਿਤ ਛਕਣ ਦੀ ਲੋੜ ਹੈ, ਇਤਿਹਾਸ ਨਾਲ ਜੁੜਨ ਦੀ ਲੋੜ ਹੈ। ਜੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਧੀਆਂ ਬਣੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਨਿਗੁਰੇ ਨਾ ਰਹੀਏ ਅਸੀਂ।
ਜੀ ਬਾਬਾ ਜੀ, ਇੱਕ ਪਾਸੇ ਜਿਵੇਂ ਤੁਸੀਂ ਇਹ ਪ੍ਰਚਾਰ ਕਰ ਰਹੇ ਹੋ, ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਜਾ ਰਹੇ ਹੋ, ਜਿਸ ਤਰੀਕੇ ਨਾਲ ਬੇਅਦਬੀ ਹੋ ਰਹੀ ਹੈ ਉਸ ਤੇ ਵੀ ਰੋਕ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਕਈ ਅਜਿਹੇ ਨੇ ਅਯੋਧਿਆ ਜਾਣ ਦੀ ਤਿਆਰੀ ਕਰ ਰਹੇ ਨੇ, ਪਰ ਅਸੀਂ ਇਸ ਦੇ ਧਰਮ ਦੇ ਵਿੱਚ ਉਹ ਕਰਨ ਦੀ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ, ਪਰ ਸਨਾਤਨੀ ਕਹਿ ਕੇ ਅੱਗੇ ਜਾਣ ਦੀ ਕੋਸ਼ਿਸ਼ ਕਰਨ ਕਿ ਅਸੀਂ ਜਿਹੜੇ ਸਿੱਖ ਨੇ ਸਨਾਤਨ ਧਰਮ ਦੇ ਵਿੱਚੋਂ ਨਿਕਲੇ ਹੋਏ ਨੇ, ਇਸ ਤਰੀਕੇ ਦੇ ਨਾਲ ਕਹਿ ਕਹਿ ਕੇ ਉਹਨਾਂ ਨੂੰ ਸੱਦੇ ਕਾਰਡ ਆ ਰਹੇ ਨੇ ਵੀ ਆਓ ਸਾਰੇ ਇੱਥੇ ਸਿੱਖ ਆਓ ਪਹੁੰਚੋ।
ਦੇਖੋ, ਜਾਣਾ ਨਾ ਜਾਣਾ ਉਹ ਹਰ ਬੰਦੇ ਦੀ ਆਪੋ ਆਪਣੀ ਸੋਚ ਹੈ, ਕਿਉਂਕਿ ਜੇ ਕੋਈ ਧਰਮ ਪ੍ਰੋਗਰਾਮ ਹੁਣ ਆਪਣੇ ਗੁਰੂ ਘਰ 'ਚ ਹਰ ਬੰਦਾ ਆਉਂਦਾ ਹਨਾ, ਕੋਈ BJP ਵਾਲੇ ਵੀ ਆ ਰਿਹਾ, ਮੋਦੀ ਸਾਹਿਬ ਆ ਰਹੇ, ਜਾਂ ਕੋਈ ਵੀ ਆ ਸਕਦਾ, ਪਰ ਜਿਹੜਾ ਖਾਲਸਾ ਪੰਥ ਆ, ਸਿੱਖ ਕੌਮ ਹੈ, ਉਹ ਨਿਰਾਲੀ ਕੌਮ ਹੈ। ਹਿੰਦੂ ਤੁਰਕ ਦੋਹੋਂ ਸੇ ਨਿਆਰਾ, ਦਸਵੇਂ ਪਾਤਸ਼ਾਹ ਦੀ ਮਰਯਾਦਾ। ਦਸਵੇਂ ਪਾਤਸ਼ਾਹ ਨੇ ਉਹ ਖਾਲਸਾ ਸਾਜਿਆ, ਸਨਾਤਨ ਧਰਮ ਦੀ ਖਾਲਸਾ ਪੰਥ ਨੇ ਰੱਖਿਆ ਕੀਤੀ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਹੋਈ ਹੈ, ਨਾ ਕਿ ਖਾਲਸਾ ਪੰਥ ਸਨਾਤਨ ਧਰਮ ਚੋਂ ਨਹੀਂ। ਖਾਲਸਾ ਪੰਥ ਇੱਕ ਗੁਰੂ ਨਾਨਕ ਪਾਤਸ਼ਾਹ ਦੀ ਸੋਚ, ਇੱਕ ਪੰਥ, ਇੱਕ ਉਹ ਸਿੱਖ ਕੌਮ ਹੈ ਜਿਹੜੇ ਕਿ ਉਸ ਟਾਈਮ ਜਿਹੜਾ ਜ਼ੁਲਮ ਖਾਲਸੇ ਪੰਥ ਵੱਲੋਂ ਲੋਕਾਂ ਵੱਲੋਂ ਕੀਤਾ ਜਾਂਦਾ, ਖਾਲਸਾ ਪੰਥ ਨੇ ਉਹਨੂੰ ਡੱਕ ਪਾਈ ਤੇ ਖਾਲਸਾ ਪੰਥ ਬੜਾ ਤਿਆਰ ਬਰ ਤਿਆਰ ਜੰਗ ਯੁੱਧ ਲੜੇ। ਕਿਉਂਕਿ ਅਸੀਂ ਆ ਗੁਰੂ ਘਰ ਕੋਈ ਵੀ ਜਾ ਸਕਦਾ, ਪਰ ਕੋਈ ਖਾਲਸਾ ਪੰਥ ਸਨਾਤਨ ਧਰਮ ਚੋਂ ਨਹੀਂਗਾ, ਨਿਰੋਲ ਧਰਮ ਆ। ਹਿੰਦੂ ਤੁਰਕ ਦੋਹੋਂ ਸੇ ਨਿਆਰਾ ਖਾਲਸਾ ਪੰਥ।
ਜ਼ੋਰ ਪ੍ਰਚਾਰ ਇਹ ਕੀਤਾ ਜਾ ਰਿਹਾ ਕਿ ਸਨਾਤਨ ਧਰਮ ਦੇ ਵਿੱਚੋਂ ਸਿੱਖ ਨਿਕਲੇ ਹੋਏ ਨੇ, ਉੱਥੇ ਜਾ ਵੀ ਰਹੇ ਨੇ, ਪਰ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਇਸ ਤਰ੍ਹਾਂ ਲੱਗੇ ਹੋਏ ਨੇ, ਆਪ ਆਪਣੀਆਂ ਪੀੜ੍ਹੀਆਂ ਕਹਿ ਰਹੇ ਨੇ ਕਿ ਅਸੀਂ ਇਸ ਪੀੜ੍ਹੀ ਦੇ ਵਿੱਚੋਂ ਆ, ਸਾਨੂੰ ਇਹ ਚੀਜ਼ਾਂ ਨੇ, ਫਿਰ ਉਹਨਾਂ ਨੂੰ ਕਿਵੇਂ ਦੇਖਦੇ ਹੋ? ਫਿਰ ਉਹ ਸਿੱਖ ਨੇ, ਫਿਰ ਕੌਣ ਨੇ ਫਿਰ ਇਸ ਤਰੀਕੇ ਨਾਲ ਪ੍ਰਚਾਰ ਕਰ ਰਹੇ ਨੇ? ਫਿਰ
ਦੇਖੋ, ਜਿਹੜੇ ਪ੍ਰਚਾਰ ਕਰ ਰਹੇ ਉਹਨਾਂ ਨੂੰ ਆਪ ਸੋਚਣ ਦੀ ਲੋੜ ਹੈ। ਤੁਸੀਂ ਇੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਾਣਾ ਪਾਇਆ, ਤੁਸੀਂ ਗੁਰੂ ਗੋਬਿੰਦ ਸਿੰਘ ਦੇ ਸਿੰਘ, ਤੇ ਜੇ ਗੁਰੂ ਗੋਬਿੰਦ ਸਿੰਘ ਦਾ ਬਾਣਾ ਪਾ ਕੇ ਅੰਮ੍ਰਿਤ ਛਕ ਕੇ ਤੇ ਉੱਥੇ ਅਸੀਂ ਕੀ ਇਹ ਸਨਾਤਨ ਧਰਮ ਚੋਂ ਨਿਕਲੇ? ਨਹੀਂ, ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਖਾਲਸਾ ਖੰਡੇ ਬਾਟੇ ਚੋਂ ਪ੍ਰਗਟ ਹੋਇਆ। ਖਾਲਸਾ ਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਠੀਕ ਹੈ, ਖਾਲਸਾ ਪੰਥ ਹੋਇਆ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਖਾਲਸੇ ਦਾ ਜਨਮ ਨਹੀਂ ਹੋਇਆ, ਖਾਲਸਾ ਪ੍ਰਗਟ ਹੋਇਆ। ਇਸ ਕਰਕੇ ਕੋਈ ਸਨਾਤਨ ਧਰਮ ਚੋਂ ਨਹੀਂ ਖਾਲਸਾ। ਖਾਲਸਾ ਪੰਥ ਇੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ, ਅਕਾਲ ਪੁਰਖ ਪਾਤਸ਼ਾਹ ਦੀ ਦੇਣ ਆ। ਅਕਾਲ ਪੁਰਖ ਪਾਤਸ਼ਾਹ ਨੇ ਖਾਲਸਾ ਪ੍ਰਗਟ ਕੀਤਾ, ਨਾ ਕਿ ਸਨਾਤਨ ਧਰਮ ਨੇ। ਉਂਝ ਖਾਲਸੇ ਪੰਥ ਨੇ ਇਹ ਵੀ ਸਨਾਤਨ ਧਰਮ ਦੀ ਰੱਖਿਆ ਕੀਤੀ ਆ, ਧੀਆਂ ਭੈਣਾਂ ਦੀ ਇੱਜ਼ਤਾਂ ਲੁੱਟਦੀ ਆ ਬਚਾਈ ਹੈ। ਜੇ ਭਾਰਤ ਦੇਸ਼ ਅੱਜ ਆਜ਼ਾਦ, ਜੇ ਭਾਰਤ ਦੇਸ਼ ਨੂੰ ਅਸੀਂ ਦੇਖਦੇ ਨਾ ਅੱਜ ਅਸੀਂ ਸੁੱਖ ਦਾ ਸਾਹ ਲੈ ਰਹੇ ਹਾਂ, ਉਹ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਦੀ ਸ਼ਹੀਦੀ ਕਰਕੇ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਕਰਕੇ ਆ, ਜਿਹੜਾ ਮਹਾਰਾਜ ਨੇ ਪੁੱਤਾਂ ਤੋਂ ਪਿਆਰਾ ਖਾਲਸਾ ਵਾਰਿਆ ਇਸ ਭਾਰਤ ਤੋਂ, ਅੱਜ ਉਹਨਾਂ ਕਰਕੇ ਭਾਰਤ ਦੇਸ਼ ਆਜ਼ਾਦ ਆ ਤੇ ਅਸੀਂ ਸਾਹ ਲੈ ਰਹੇ ਹਾਂ ਸਾਰੇ ਭਾਰਤ ਦੇਸ਼ ਵਾਲੇ।
ਤਰੀਕੇ ਦੇ ਨਾਲ ਇਹ ਵੀ ਕਿਹਾ ਗਿਆ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਚਾਰ ਉਦਾਸੀਆਂ ਦਾ ਜ਼ਿਕਰ ਹੁੰਦਾ। ਗੁਰੂ ਨਾਨਕ ਪਾਤਸ਼ਾਹ ਜੀ ਗਏ ਉੱਥੇ, ਕਈ ਇਸ ਤਰੀਕੇ ਨਾਲ ਪਾਣੀ ਦੇ ਰਹੇ ਸੀਗੇ, ਉਹਨਾਂ ਨੂੰ ਉਪਦੇਸ਼ ਵੀ ਕੀਤਾ ਗਿਆ ਕਿ ਤੁਸੀਂ ਇਸ ਤਰੀਕੇ ਨਾਲ ਪਾਣੀ ਦੇ ਰਹੇ ਹੋ ਵੀ ਤੁਹਾਡਾ ਪਾਣੀ ਕਿਵੇਂ ਪਹੁੰਚ ਜਾਏਗਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਇਸ ਤਰੀਕੇ ਨਾਲ ਕੁਛ ਕਰਕੇ ਦਿਖਾਇਆ ਕਿ ਇਸ ਤਰੀਕੇ ਨਾਲ ਮੈਂ ਵੀ ਆਪਣੇ ਖੇਤਾਂ ਨੂੰ ਪਾਣੀ ਦੇਵਾਂ। ਉੱਥੇ ਗਿਆਨ ਗੋਦੜੀ ਇੱਕ ਗੁਰਦੁਆਰਾ ਸਾਹਿਬ ਸੀਗਾ, ਉਹ ਢਾਹ ਦਿੱਤਾ ਗਿਆ। ਫਿਰ ਉਹਦੇ ਉੱਤੇ ਕਿਉਂ ਨਹੀਂ ਜਿਹੜੇ ਅੱਜ ਗੱਲਾਂ ਕਰ ਰਹੇ ਨੇ ਕਿ ਅਸੀਂ ਰਾਮ ਮੰਦਿਰ ਦੇ ਵਿੱਚ ਲੈ ਕੇ ਜਾ ਰਹੇ ਹਾਂ, ਉਦੋਂ ਕਿਉਂ ਨਹੀਂ ਉਹ ਬੋਲੇ ਸਿੱਖ ਸਾਰੇ ਜਿੰਨੇ ਇਸ ਤਰੀਕੇ ਨਾਲ ਗੁਰਦੁਆਰੇ ਢਾਏ ਗਏ ਸੀਗੇ?
ਦੇਖੋ, ਇਹਦੇ ਆਪੋ ਆਪਣਾ ਬਚਾਅ ਕਰ ਰਹੇ ਹੋ। ਉਸੇ ਹਰਜੀਤ ਸਿੰਘ ਤੇ ਹੁਣ ਕਈ ਭੈਣਾਂ ਰੌਲਾ ਪਾ ਰਹੀ ਹੈ, ਕੋਈ ਕਹਿੰਦੀ ਮੇਰਾ ਰੇਪ ਕਰਤਾ ਹੈ, ਕੋਈ ਕਹਿੰਦੀ ਮੇਰੇ ਪੈਸਾ ਲੈ ਕੇ ਭੱਜ ਗਿਆ ਹੈ। ਹੋ ਸਕਦਾ ਵੀ ਕਿਤੇ ਉਹ ਆਪਣੇ ਆਪ ਨੂੰ ਬਚਾਉਣ ਲਈ ਸਰਕਾਰਾਂ ਦੇ ਕੋਲ ਭੱਜਾ ਫਿਰਦਾ ਹੈ ਜਾਂ ਬੀਜੇਪੀ ਕੋਲ ਵੀ ਮੇਰਾ ਰੇਪ ਚੋਂ ਬਚਾਅ ਹੋ ਜੇ, ਪਰ ਨਹੀਂ, ਅਕਾਲ ਪੁਰਖ ਦੀ ਜਿਹੜੀ ਦਰਗਾਹ ਹੈ ਨਾ, ਉੱਥੇ ਕੋਈ ਬਚਾਅ ਨਹੀਂ। ਜਿਹੜੇ ਬੰਦੇ ਨੇ ਗਲਤੀ ਕੀਤੀ ਹੈ ਉਹਨੂੰ ਸਜ਼ਾ ਤੇ ਉੱਥੇ ਮਿਲਣੀ ਹੀ ਮਿਲਣੀ ਆ। ਇਸ ਕਰਕੇ ਉਹਨੂੰ ਭੱਜਣ ਦੀ ਲੋੜ ਨਹੀਂ। ਜਿਹੜੀਆਂ ਧੀਆਂ ਭੈਣਾਂ ਨਾਲ ਉਹਨੇ ਜੇ ਮਾੜਾ ਕੀਤਾ ਹੈ ਜਾਂ ਕਿਸੇ ਨਾਲ ਠੱਗੀ ਮਾਰੀ ਆ, ਉਹਨਾਂ ਕੋਲ ਹੱਥ ਜੋੜ ਕੇ ਮਾਫੀ ਮੰਗ ਕੇ ਤੇ ਆਪਣਾ ਪਛਤਾਵ ਕਰੇ, ਨਾ ਕਿ ਭੱਜ ਕੇ।
ਬਾਬਾ ਜੀ, ਕੀ ਲੱਗਦਾ ਕਿ ਇਸ ਤਰੀਕੇ ਨਾਲ ਇਹ ਪ੍ਰਚਾਰ ਹੋਈ ਜਾ ਰਿਹਾ, ਗੁਰੂ ਦੇ ਸਿੰਘਾਂ ਦੇ ਬਾਣੇ ਦੇ ਉੱਤੇ ਗੱਲ ਆਉਂਦੀ ਹੈ ਸਿੱਧੀ ਕਿ ਇਸ ਤਰੀਕੇ ਨਾਲ ਬਾਣੇ ਦੇ ਵਿੱਚ ਇਹ ਪ੍ਰਚਾਰ ਹੋ ਰਿਹਾ ਕਿ ਸਿੱਖ ਸਨਾਤਨੀ ਨੇ ਇਸ ਤਰੀਕੇ ਨਾਲ ਨਿਕਲੇ ਹੋਏ ਨੇ, ਪਰ ਕੀ ਲੱਗਦਾ ਕਿ ਇਸ ਦੇ ਵਿੱਚ ਨਿਹੰਗ ਸਿੰਘਾਂ ਨੂੰ ਹੁਣ ਕਾਰਵਾਈ ਕਰ ਦੇਣੀ ਚਾਹੀਦੀ ਹੈ ਕਿ ਉਸ ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਵੀ ਵਿੱਚ ਇਨਵੋਲਵ ਕਰਕੇ ਪੁੱਛਣਾ ਚਾਹੀਦਾ ਕਿ ਕੀ ਗੱਲ ਹੈ ਵੀ ਇਸ ਤਰੀਕੇ ਨਾਲ ਪ੍ਰਚਾਰ ਕਿਉਂ ਹੋ ਰਿਹਾ, ਕਿਉਂ ਇਹ ਸਾਰਾ ਜਿਹੜਾ ਪ੍ਰੋਪਗੈਂਡਾ ਤਿਆਰ ਕੀਤਾ ਜਾ ਰਿਹਾ?
ਦੇਖੋ, ਇਹੀ ਗੱਲ ਮੈਂ ਪਹਿਲੋਂ ਵੀ ਬੜੀ ਕਰਦਾ ਹੁੰਦਾ, ਕਿਉਂਕਿ ਅਸੀਂ ਪ੍ਰਚਾਰ ਕਰ ਰਹੇ ਹਾਂ, ਹਰ ਥਾਂ ਤੇ ਠੋਕ ਕੇ ਬੋਲਦੇ ਹਾਂ ਅਸੀਂ, ਕਿਉਂਕਿ ਜਿਹੜਾ ਸਾਡਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਆ, ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ ਅਕਾਲੀ ਫੂਲਾ ਸਿੰਘ, ਕਿੱਡਾ ਯੋਧਾ ਸੀਗਾ, ਜਿਹੜਾ ਉਸ ਟਾਈਮ ਦਾ ਬਾਦਸ਼ਾਹ ਸੀ ਮਹਾਰਾਜਾ ਰਣਜੀਤ ਸਿੰਘ, ਉਹਦੇ ਵੀ ਕੋਰੜੇ ਮਾਰੇ ਸੀ ਉਸ ਟਾਈਮ ਦੇ ਬਾਦਸ਼ਾਹ ਦੇ ਅਕਾਲੀ ਫੂਲਾ ਸਿੰਘ ਨੇ। ਅੱਜ ਸਾਨੂੰ ਅਕਾਲ ਤਖਤ ਦਾ ਇਹੋ ਜਿਹਾ ਜਥੇਦਾਰ ਚਾਹੀਦਾ ਜਿਹੜਾ ਕਿ ਦੁਨੀਆ ਝੁਕੇ, ਕਿਉਂਕਿ ਅਕਾਲ ਤਖਤ ਖਾਲਸੇ ਦੀ UNO ਆ, ਜਿੱਥੇ ਦੁਨੀਆ ਝੁਕਦੀ ਹੈ। ਜਥੇਦਾਰ ਐਡਾ ਸਟੈਂਡ ਵਾਲਾ ਚਾਹੀਦਾ ਹੈ, ਕੋਈ ਵੀ ਕੋਈ ਗੱਲ ਨਹੀਂ ਕਰ ਸਕਦਾ। ਜਿਹਨੇ ਕੀਤੀ ਹੈ, ਜੇ ਉਹਨੇ ਹਰਜੀਤ ਸਿੰਘ ਨੇ ਕੀਤੀ ਹੈ, ਅਕਾਲ ਤਖਤ ਸਾਹਿਬ ਤੇ ਉਹਨੂੰ ਤਲਬ ਕਰਨਾ ਚਾਹੀਦਾ। ਮੈਂ ਤੇ ਪਹਿਲਾਂ ਹੀ ਬੋਲਦਾ, ਪਰ ਉਹ ਨਹੀਂ, ਲੱਤਾਂ ਭਾਰ ਝੱਲਦੀ ਹੈ। ਅਸੀਂ ਤੇ ਪਹਿਲਾਂ ਹੀ ਕਹਿੰਦੇ ਜਿਨ੍ਹਾਂ ਨੇ ਅੰਮ੍ਰਿਤ ਦੇ ਦੋ ਦੋ ਬਾਟੇ ਕਰਤੇ, ਜਾਤਾਂ ਪਾਤਾਂ 'ਚ ਪੰਜਾਬ ਵੜਤਾ, ਕੌਮ ਨੂੰ ਕਿੰਨਾ ਘਾਟਾ ਪੈ ਰਿਹਾ, ਪਿੱਛੇ ਨੂੰ ਜਾ ਰਹੀ, ਗੁਰੂ ਗੋਬਿੰਦ ਸਿੰਘ ਦੀ ਮਰਯਾਦਾ ਖੰਡਨ ਕਰ ਰਹੀ। ਤੇ ਜਿੱਥੇ ਹਰਜੀਤ ਸਿੰਘ ਅੱਜ ਖਾਲਸੇ ਨੂੰ ਸਨਾਤਨ 'ਚ ਵਾੜ ਰਿਹਾ, ਨਹੀਂ ਜਾਓ, ਪਰ ਅਸੀਂ ਸਨਾਤਨੀ ਨਹੀਂ ਗੇ, ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਫੌਜ ਜਿਹੜੀ ਅਕਾਲ ਪੁਰਖ ਨੇ ਪ੍ਰਗਟ ਕੀਤੀ ਆ। ਮੈਂ ਹੁਣ ਵੀ ਸਪਸ਼ਟ ਕਰਦਾ ਸੀ, ਤਕੜੇ ਹੋ ਕੇ ਇਹ ਪ੍ਰਚਾਰ ਕਰੋ ਵੀ ਖਾਲਸਾ ਇੱਕ ਅਕਾਲ ਪੁਰਖ ਦੀ ਫੌਜ ਹੈ, ਨਾ ਕਿ ਸਨਾਤਨ ਚੋਂ ਨਿਕਲੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅਕਾਲ ਪੁਰਖ ਨੇ ਪ੍ਰਗਟ ਕੀਤਾ, ਉਹ ਖਾਲਸਾ ਉਹੀ ਖਾਲਸਾ ਰਹੇਗਾ।
ਉਦਘਾਟਨ ਹੋਏਗਾ ਮੰਦਿਰ ਦਾ, ਉਹਨਾਂ ਨੂੰ ਸੱਦੇ ਵੀ ਆਏ, ਕਾਰਡ ਵੀ ਆਏ, ਤੁਹਾਨੂੰ ਕੋਈ ਸੱਦਾ ਆਇਆ ਜਾਂ ਬਿਨਾਂ ਸੱਦੇ ਤੁਸੀਂ ਜਾਓਗੇ ਉੱਥੇ ਕਿ ਜਾਇਆ ਜਾਵੇ ਉੱਥੇ ਵੀ?
ਨਹੀਂ, ਖਾਲਸਾ ਪੰਥ ਤੇ ਅਸੀਂ ਤੇ ਮਾਘੀ ਦੇ ਦਿਹਾੜੇ ਤੇ ਨਹੀਂ ਗਏ, ਕਿਉਂਕਿ ਇੱਥੇ ਮੋਰਚੇ ਨੂੰ ਹੀ ਮੁੱਖ ਰੱਖਦੇ ਹੋਏ ਬੇਅਦਬੀਆਂ ਦਾ ਇਨਸਾਫ, ਆਪਣੀ ਬੰਦੀ ਸਿੰਘਾਂ ਦਾ ਇਨਸਾਫ ਲੈਣ ਲਈ ਖਾਲਸਾ ਪੰਥ ਇਸ ਸਿਧਾਂਤ ਇੱਥੋਂ ਦੀ ਮਰਯਾਦਾ ਨੂੰ ਫੋਲੋ ਕਰਦਾ ਹੈ, ਤਿਆਰ ਬਰ ਤਿਆਰ ਮੋਰਚੇ ਦਾ ਸਾਥ ਦੇ ਰਿਹਾ। ਨਾ ਸਾਨੂੰ ਕੋਈ ਕਾਟ ਆਇਆ, ਨਾ ਸਾਨੂੰ ਕੋਈ ਬੁਲਾਵਾ ਆਇਆ, ਇਸ ਕਰਕੇ ਖਾਲਸਾ ਪੰਥ ਮੋਰਚੇ ਦਾ ਸਾਥ ਦੇ ਰਿਹਾ। ਜਿਨ੍ਹਾਂ ਨੇ ਜਾਣਾ ਉਹ ਦੇਖਣ, ਅਸੀਂ ਮੋਰਚੇ ਨਾਲ ਖੜਨਾ ਹੈ ਤੇ ਜਾਂ ਪੰਥ ਦੀ ਗੱਲ ਕਰਨੀ ਹੈ, ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਕਰਨੀ ਆ, ਤੇ ਜਾਂ ਹਰਜੀਤ ਸਿੰਘ ਵਰਗੇ ਬੰਦਿਆਂ ਦੀ ਗੱਲ ਕਰਨੀ ਹੈ, ਇਹ ਸਾਨੂੰ ਸੋਚਣ ਦੀ ਲੋੜ ਹੈ।
ਜੀ ਬਹੁਤ ਸ਼ੁਕਰੀਆ। ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀ ਜਿਸ ਤਰੀਕੇ ਦੇ ਨਾਲ ਅੱਜ ਮੁਹੱਲਾ ਕੱਢਿਆ ਗਿਆ ਤਾਂ ਮੁਹੱਲੇ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਕੀਤੀਆਂ, ਕਿਉਂਕਿ ਮਾਘੀ ਦੇ ਮੇਲੇ ਨੂੰ ਮੁੱਖ ਰੱਖਦੇ ਹੋਈਆਂ ਚੀਜ਼ਾਂ ਕੀਤੀਆਂ ਗਈਆਂ ਨੇ। ਤਾਂ ਨਾਲ ਦੀ ਨਾਲ ਜਿਸ ਤਰੀਕੇ ਦੇ ਨਾਲ ਇੱਕ ਨਿਹੰਗ ਬਾਣੇ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ, ਸਿੱਖ ਸਨਾਤਨੀ ਨੇ ਇਸ ਤਰੀਕੇ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ, ਉਸ ਦੇ ਉੱਤੇ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਬਾਬਾ ਜੀ ਨੇ ਆਪਣੇ ਵਿਚਾਰ ਸਾਂਝੇ ਕੀਤੇ। ਕੈਮਰਾ ਸਹਿਯੋਗ ਦੇ ਸੀ ਜਗਜੀਤ, ਧੰਨਵਾਦ।